ਉੱਥੇ ਪਿਆ ਹੁੰਦਾ ਇਹਨਾਂ ਦਾ ਉਹ।
ਹਾਂਜੀ।
ਸਮੈਲ ਜੀ ਕਿਹੋ ਜਿਹੀ ਹੁੰਦੀ ਯਾਰ? ਸਮੈਲ ਜੀ ਕਿਹੋ ਜਿਹੀ ਹੁੰਦੀ ਹੈ ਨਾ?
ਉਹ ਆ ਮੈਂ ਕੀਤਾ ਮੈਂ ਦਾ ਪਤਾ ਚੱਲਾ। ਮੈਂ ਇਹ ਕੋਈ ਬੂਟ ਬਾਟਣਾ ਲਾਉਣ ਦੀ ਕੋਸ਼ਿਸ਼ ਕਰੀ। ਅੱਛਾ, ਇੱਥੇ ਲੈ ਮੇਰੇ ਕੋਲ ਖਾਣੇ। ਬਰਗਰ ਵੀ ਮਿਲਦੇ ਆ ਤੇ ਚਾਟ ਵੀ ਮਿਲਦੀ ਆ, ਸੈਂਡਵਿਚ ਵੀ ਮਿਲਦੇ ਆ, ਪੀਜ਼ਾ ਵੀ ਮਿਲਦਾ।
French fries, pizza.
Snack ਦੇ ਵਿੱਚ ਫਰੈਂਚ ਫਰਾਈਜ਼ ਵੀ ਮਿਲਦੇ ਆ, ਪਾਸਤਾ ਵੀ ਮਿਲਦਾ ਵਾ। ਹੈਂ, ਦੱਸ ਕੀ ਲੈਣਾ?
ਮੈਂ ਤਾਂ ਦਹੀਂ ਭੱਲਾ ਖਾਣਾ।
ਦਹੀਂ ਭੱਲਾ? ਤੂੰ ਖਾ ਲਾ ਫਿਰ ਦਹੀਂ ਭੱਲਾ, ਇੱਕ ਪਲੇਟ ਦਹੀਂ ਭੱਲੇ। ਤੇ ਕੁਲਵੀਰ, ਤੂੰ ਕੀ ਲੈਣਾ?
ਮੈਂ ਦੋ ਚੀਜ਼ਾਂ ਚਾਹੀਦੀਆਂ, ਤਿੰਨ ਚੀਜ਼ਾਂ ਚਾਹੀਦੀਆਂ।
ਤਿੰਨ ਤੂੰ ਚੀਜ਼ਾਂ ਨਹੀਂ ਖਾਣੀਆਂ, ਜਿਹੜੀਆਂ ਹੁਣ ਖਾਣੀਆਂ ਉਹ ਲੈ ਲੈ, ਘਰੇ ਜਾਣ ਨੂੰ ਹੋਰ ਲੈ ਲੂੰਗੀ।
ਨਹੀਂ।
ਕੁਲਵੀਰ, ਲੈ ਦੱਸ ਯਾਰ।
ਮੈਂ ਤਾਂ ਆਹ ਲੈਣਾ।
ਫਰੈਂਚ ਫਰਾਈਜ਼ ਲੈ ਲੈ ਇੱਕ ਤੇ ਇੱਕ ਠੰਡਾ ਲੈ ਲੈ ਨਾਲ। ਪੀਜ਼ਾ ਜਾਣ ਲੱਗੇ ਲੈ ਕੇ ਜਾਵਾਂਗੇ, ਪਾਰਟੀ ਕਰਾਂਗੇ ਫਿਰ ਜਾ ਕੇ। ਲੈ ਕੇ ਜਾਵਾਂਗੇ। ਮੋਗੋ, ਮੋਗੋ।
ਤੂੰ ਦੱਸੋ ਫਿਰ।
ਮੈਂ ਦੱਸਦੀ ਆ, ਮੈਨੂੰ ਸੈਂਡਵਿਚ ਮੰਗਾ ਦਿਓ, ਮੈਨੂੰ ਸੈਂਡਵਿਚ ਮੰਗਾ ਦਿਓ ਤੇ ਤੁਸੀਂ ਆਪਦੇ ਵਾਸਤੇ ਦਹੀਂ ਭੱਲਾ ਮੰਗਾ ਲਓ ਤੇ ਇਹਨੂੰ ਫਰੈਂਚ ਫਰਾਈਜ਼ ਮੰਗਾ ਲਓ ਤੇ ਪੀਜ਼ਾ ਇਹ ਇਹਨੂੰ ਜਾਣ ਲੱਗੇ ਲੈ ਜਾਵਾਂਗੇ ਵਾਪਸੀ ਤੇ। ਇੰਨਾ ਕੁਛ ਤਾਂ ਖਾ ਨਹੀਂ ਨਾ।
ਇੰਨਾ ਕੋਈ ਨਹੀਂ ਖਾਧਾ ਜਾਣਾ। ਨਹੀਂ, ਰਹਿਣ ਦੇ ਫਿਰ, ਮੈਂ ਕੁਛ ਨਹੀਂ ਮੰਗਾਉਣਾ।
ਫਰੈਂਚ ਫਰਾਈਜ਼ ਨਾਲ ਪੀਜ਼ਾ ਦੇ ਦਿਓ ਕੱਲਾ, ਮੰਗਾ ਦਿਓ ਇਹਨੂੰ ਕੱਲਾ।
ਹੈਂ?
ਛੋਟਾ ਛੋਟਾ ਪੀਜ਼ਾ ਮੰਗਾ ਦਿਓ ਜਿਹੜਾ ਇਹ ਹੁਣ ਖਾ ਲੇ ਸਭ।
ਚੀਜ਼ ਪੀਜ਼ਾ ਮਿਲ ਜੂਗਾ?
ਕੱਲਾ ਚੀਜ਼ ਪੀਜ਼ਾ ਨਾ।
ਉੱਤੇ ਕੁਛ ਨਹੀਂ ਪਾਉਣਾ ਉਹਦੇ ਉੱਪਰ। ਉਹਦੇ ਉੱਪਰ ਕੁਛ ਨਹੀਂ ਪਾਉਣਾ, ਕੱਲੀ ਚੀਜ਼ ਹੀ ਹੋਵੇ। ਸਭ ਤੋਂ ਛੋਟਾ ਸਾਈਜ਼ ਲਿਆ ਦਿਓ, ਠੀਕ ਆ? ਤੇ ਇੱਕ ਸੈਂਡਵਿਚ ਲਿਆ ਦੇ ਬਸ।
ਇੱਕ ਸੈਂਡਵਿਚ।
ਇੱਕ ਪਲੇਟ ਦਹੀਂ ਭੱਲਿਆਂ ਦੀ ਬਸ।
ਆਈਸਕ੍ਰੀਮ।
ਬਸ ਆਈ। ਕੀ ਹੋ ਗਿਆ?
ਆਈਸਕ੍ਰੀਮ ਜਾਂਦੇ ਹੋਏ ਲੈ ਕੇ ਜਾਵਾਂਗੇ।
ਚੰਗਾ ਦੇ ਹੁਣ ਤੂੰ ਪਹਿਲਾਂ ਪੀਜ਼ਾ ਲੈ ਲੈਣਾ, ਫਿਰ ਨਾ ਪਤਾ ਕਿਤੇ
ਪਾਣੀ ਪੀਣਾ?
ਅਸੀਂ ਪਾਣੀ ਨਹੀਂ ਪੀਣਾ।
ਪਾਣੀ ਤੇਰਾ ਪੀ ਕੇ।
ਬਹੁਤ ਕਰੋ ਪਾਣੀ।
ਬਸ ਕਰਾਂਗੇ, ਹੋਰ ਬਣਾਉਣਾ?
ਬਸ ਕਰ। ਕਹਿੰਦਾ ਪਾਣੀ ਕਰੋ, ਬਹੁਤ ਪੀ ਕੇ ਆਏ, ਹਟ।
ਵਲੌਗ ਬਸ ਕਿ ਹੋਰ?
ਬਸ।
ਛੇਤੀ ਦੱਸੋ।
ਬਸ।
ਵਲੌਗ ਬਸ ਕਿ ਹੋਰ?
ਬਸ।
ਛੇਤੀ ਦੱਸੋ।
ਬਸ।
ਬਸ ਕਿ ਹੋਰ ਵਲੌਗ?
ਬਸ।
ਸ਼ੀਰੂ, ਵਲੌਗ ਬਸ ਕਿ ਹੋਰ?
ਬਸ। ਹੋਰ।
ਹੋਰ।
Bye bye.
ਕਹਿੰਦਾ ਪਾਣੀ ਪੀਣਾ ਕੁਲਵੀਰ, ਕਹਿੰਦਾ ਹੱਟ ਘਰੋਂ ਪੀ ਕੇ ਆਏ।
ਨਹੀਂ ਮੰਮੀ।
ਕੀ ਕੀ ਮੰਗਾਇਆ ਦੱਸੋ?
ਮੈਂ ਹੁਣ ਦੂਜੀ ਤਰ੍ਹਾਂ
ਕੀ ਆਪਣੇ ਦੋ ਤਿੰਨਾਂ ਦਾ?
ਹਾਂ। ਕੁਲਵੀਰ ਦੀ ਪਾਪਾ ਦੀ ਡਿਸ਼ ਆ ਗਈ ਹੈ, ਦਹੀਂ ਭੱਲੇ। ਅਸੀਂ ਅੱਜ ਸਾਰਿਆਂ ਨੇ, ਤਿੰਨਾਂ ਨੇ ਅੱਗੇ ਇੱਕੋ ਆਰਡਰ ਕਰ ਦਿੰਦੇ, ਅੱਜ ਅਲੱਗ-ਅਲੱਗ ਆਰਡਰ ਕੀਤਾ ਹਨਾ। ਤੇ ਇੱਧਰ ਛੱਡੀ ਤੈਨੂੰ ਵੀ ਦੇਖਦਾ। ਤੇ ਕੁਲਵੀਰ, ਤੇਰਾ ਪੀਜ਼ਾ ਹਜੇ ਨਹੀਂ ਆਇਆ? ਉਹਨਾਂ ਨੂੰ ਕਹੀ ਯਾਰ ਜਲਦੀ ਭੇਜ ਦੋ।
11 ਵੱਜ ਗਏ, ਛੇਤੀ ਕਰੋ।
ਹੈਂ, ਜਲਦੀ ਕਰੀਏ? ਕਿਉਂ 11 ਵੱਜ ਗਏ? ਬਾਅਦ ਚ ਕੀ ਕਰਨਾ? ਜੇ ਕੰਮ ਤੇ ਜਾਣਾ?
ਘਰੇ ਨਹੀਂ ਜਾਣਾ?
ਹਾਂ, ਜਾਣਾ।
ਮੇਰਾ ਪੀਜ਼ਾ ਤਾਂ ਆਇਆ ਨਹੀਂ।
ਪੀਜ਼ਾ ਨਹੀਂ, ਨਹੀਂ, ਆਈ ਨਹੀਂ ਕਹਿੰਦੀ ਛੇਤੀ ਘਰੇ ਜਾਣਾ। ਮੈਂ ਆਪਦੇ ਪੁੱਤ ਨੂੰ ਪੀਜ਼ਾ ਪੂਜਾ ਖਵਾ ਕੇ, ਅਰਮਾਨੀ ਦੀ ਸ਼ਰਟ ਪਾਈ ਫਿਰਦਾ ਅੱਜ ਤਾਂ ਮੇਰੀ ਜਾਨ, ਅਰਮਾਨੀ ਦੀਆਂ ਸ਼ਰਟਾਂ ਹੈ।
ਜਲਦੀ ਬੈਗ ਵੀ ਪਾਈ।
ਉਹ ਭਰਾਵਾ, ਅਰਮਾਨੀ ਬ੍ਰਾਂਡ ਲੈ ਕੇ ਦਿੱਤਾ, ਏਡਾ ਮਹਿੰਗਾ ਤੇ ਹੁਣ ਲੈ ਕੇ ਦਿੱਤਾ ਹੈ। ਕੀ ਹੋਇਆ?
ਭੱਲਾ ਨਹੀਂ ਸਵਾਦ ਲੱਗਿਆ ਮੈਨੂੰ।
ਉਹ ਨਹੀਂ ਸਵਾਦ ਲੱਗਾ, ਕੱਲਾ ਦਹੀਂ ਵੀ ਸਵਾਦ ਲੱਗਾ।
ਸਵਾਦ।
ਬਈ ਆ ਤਾਂ ਕੁਲਵੀਰ ਜੁਰਮ ਆ ਹਨਾ ਆਪਣੇ ਤੇ, ਹਨਾ? ਸਾਡਾ ਖਾਣਾ ਦਿੱਤਾ ਨਹੀਂਗਾ। ਉਹ ਤੇਰਾ ਫੋਨ ਆਈ ਜਾਂਦਾ ਮਾਣੇ ਕਿਸੇ ਦਾ। ਸੁਣ ਹੈ ਦੇਵਾਂ? ਲੈ ਸੁਣ ਲਾ ਬਈ ਫੋਨ। ਕੁਲਵੀਰ ਦਾ ਪੀਜ਼ਾ ਹੋ ਰਿਹਾ ਤਿਆਰ। ਅੱਜ ਤਾਂ ਕੰਮ ਹੀ ਖਰਾਬ ਹੋ ਗਿਆ। ਆਪਾਂ ਹੁਣ ਅੱਗੇ ਤੋਂ ਵੀ ਸੇਮ।
ਕੀ ਹੋ ਗਿਆ?
ਆਪਾਂ ਤੇਰੇ ਪਾਪਾ ਨੂੰ ਇੱਕ ਬਾਈਟ ਵੀ ਨਹੀਂ ਦੇਣੀ, ਇੱਕ ਬਾਈਟ ਵੀ ਨਹੀਂ ਦੇਣੀ ਹੁੰਦੀ, ਠੀਕ ਆ?
ਕੁਲਵੀਰ ਗੁੱਸੇ ਕਾਹਤੋਂ ਆ ਯਾਰ?
ਇਹ ਗੁੱਸੇ ਹੋ ਗਿਆ, ਕਹਿੰਦਾ ਪਾਪਾ ਨੇ ਪਹਿਲਾਂ ਖਾ ਲਿਆ ਤੇ ਮੈਨੂੰ ਦਿੱਤਾ ਨਹੀਂ।
ਉਹ ਬਾਬੇ, ਮੇਰਾ ਆਰਡਰ ਵਧੀਆ ਨਹੀਂ ਸੀਗਾ। ਜਿਹੜੀ ਸਸਤੀ ਚੀਜ਼ ਹੁੰਦੀ ਹੈ ਨਾ, ਛੇਤੀ ਆ ਜਾਂਦੀ ਹੁੰਦੀ ਆ।
ਮੇਰੇ ਪੁੱਤ ਦਾ ਆਰਡਰ ਹੈ।
ਤੇਰਾ ਆਰਡਰ ਹੈਗਾ ਮਹਿੰਗਾ, ਵੱਡਾ ਆਰਡਰ ਹੈ।
ਹਾਂ, ਚੰਗੀ ਤਰ੍ਹਾਂ ਤਿਆਰ ਹੋ ਕੇ ਆਊਗਾ। ਆਪਾਂ ਕੱਢ ਲੈ, ਕੱਢ ਲੈ ਬਾਹਰ, ਉਹਨਾਂ ਨੇ ਕੱਢ ਲੈ ਮਸ਼ੀਨ ਤੋਂ, ਉਹਨੇ ਕਹੋ ਕੱਢੀ ਹੈ ਨਾ। ਅਜੇ ਤਾਂ ਦੂਜਾ ਬੰਦਾ ਕਰੀ ਜਾਂਦੇ ਹੈ। ਔਰ ਆਪਾਂ ਇਕੱਠੇ ਖਾਵਾਂਗੇ, ਆਪਾਂ ਇਕੱਠੇ ਖਾਵਾਂਗੇ। ਉਹ ਗੁੱਸੇ ਹੋ ਗਿਆ। ਪੀਜ਼ੇ 'ਚ ਕਿੰਨਾ ਟਾਈਮ ਲੱਗਦਾ?
ਇੱਕ ਉਹਨੇ ਕਰਾ ਖਾਣਾ ਹੌਲੀ ਹੌਲੀ।
ਹੌਲੀ ਹੌਲੀ ਆ ਖਾ।
ਸੈਂਡਵਿਚ ਆ ਗਿਆ।
ਸੈਂਡਵਿਚ ਆ ਗਿਆ ਸਾਰਾ।
ਮੈਂ ਵਲੌਗ ਬਣਾਉਣ ਲੱਗਾ ਵਾਂ ਹੁਣ।
ਬਣਾ ਲਾ ਆ ਵਿੱਚ।
ਹੁਣ ਤੇ ਤੀਜਾ ਟਾਪੂ ਲੱਗਣਾ ਹੁਣ ਤੇਰਾ।
ਉਹੀ ਤਾਂ ਗੱਲ ਆ।
ਦੋ ਤਾਂ ਲੱਗ ਗਏ ਅੱਗੇ।
ਉਹੀ ਕਿੰਨੀਆਂ ਛਤਰੀਆਂ ਟੰਗੀਆਂ ਵੇਖੀ ਉੱਤੇ, ਵੇਖੀ ਅੰਬਰੇਲਾ ਕਿੰਨੀਆਂ ਟੰਗੀਆਂ ਹੋਈਆਂ ਤੁਸੀਂ।
ਤੇ ਹੁਣ ਬੰਦ ਕਰ ਬਾਬੇ ਦੇ, ਹੁਣ ਮੈਂ ਵੀਡੀਓ ਬੰਦ ਕਰਕੇ ਉਹ ਕਰਨ ਲੱਗਾ।